ਫਿਰ ਸਾਨੂੰ ਖੁਦ ਮੁਖਤਿਆਰੀ ਮੰਗਣਾ ਭਾਰਤ ਦੇ ਕਾਨੂੰਨ ਦੇ ਅੰਦਰ ਦਰਜ ਹੈ ਤੇ ਸੁਪਰੀਮ ਕੋਰਟ ਵੀ ਮੰਨਦਾ ਹੈ। ਫਿਰ ਅਸੀਂ ਮੰਗਦੇ ਹਾਂ, ਇਸ ਸਟੇਜ ਤੋਂ ਮੰਗਦੇ ਹਾਂ, ਮਹਾਰਾਜ ਰਵਿਦਾਸ ਦੀ ਸੋਚ ਦੇ ਅਧੀਨ ਮੰਗਦੇ ਹਾਂ, ਬੇਗਮਪੁਰਾ ਦੇ ਰਾਹ ਤੇ ਮੰਗਦੇ ਹਾਂ, ਸਰ ਆਪਣੇ ਸੰਤ ਜਰਨੈਲ ਸਿੰਘ ਖਾਲਸਾ ਦੇ ਖਾਲਸਾਈ ਸੋਚ ਦੇ ਅਧੀਨ ਖਾਲਿਸਤਾਨ ਮੰਗਦੇ ਹਾਂ, ਜਿਹੜਾ ਬੇਗਮਪੁਰੇ ਦੇ ਰਾਹ ਤੇ ਹੋਵੇ। ਸਾਧ ਸੰਗਤ ਜੀ, ਅਸੀਂ ਬਿਲਕੁਲ ਜਾਇਜ਼ ਗੱਲਾਂ ਕਰ ਰਹੇ ਹਾਂ, ਬਿਲਕੁਲ ਕਾਨੂੰਨ ਦੇ ਦਾਇਰੇ 'ਚ ਕਰ ਰਹੇ ਹਾਂ, ਆਪਣੇ ਹੱਕ ਮੰਗ ਰਹੇ ਹਾਂ। ਇਹ ਸਟੇਜ ਤੇ ਅੱਜ ਜਦ ਅਸੀਂ ਆਪਣੇ ਭਗਤਾਂ ਨੂੰ ਯਾਦ ਕਰਦੇ ਹਾਂ, ਸੰਤਾਂ ਨੂੰ ਯਾਦ ਕਰਦੇ ਹਾਂ, ਅਸੀਂ ਉਹ ਸਾਡੀ ਆਜ਼ਾਦ ਸੋਚ, ਬਾਣੀ, ਸਾਡੇ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਚੇਤੇ ਕਰਕੇ ਅਸੀਂ ਇਸ ਸਟੇਜ ਤੋਂ ਅੱਜ ਇਹੀ ਹੱਕ ਮੰਗਦੇ ਹਾਂ, the right to self determination, ਆਜ਼ਾਦੀ, ਆਜ਼ਾਦੀ, ਆਜ਼ਾਦੀ।